ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੇ ਲਈ ਗੁਰੂ ਸਾਹਿਬ ਨੂੰ, ਗੁਰੂ ਦੀ ਸਿੱਖਿਆ ਨੂੰ ਆਪਣੇ ਚੇਤਿਆਂ ਦੇ ਵਿੱਚ ਵਸਾਉਣ ਦੇ ਲਈ ਬੈਠੇ ਹੋਏ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਦੇ ਬਚਪਨ ਦੀ ਇੱਕ ਘਟਨਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਵੱਡੇ ਭਰਾ ਦਾ ਆਨੰਦ ਕਾਰਜ ਸੀ। ਉਹਨਾਂ ਦੇ ਸਤਿਕਾਰਯੋਗ ਮਾਤਾ ਮਾਤਾ ਨਾਨਕੀ ਜੀ ਨੇ ਬੜੇ ਸੋਹਣੇ ਸੋਹਣੇ ਕੱਪੜੇ ਪਾਏ ਤੇ ਸੋਹਣੇ ਬਸਤਰ ਸਜਾਏ, ਜੰਝ ਤੁਰਨੀ ਸੀ। ਇਹਨਾਂ ਦਾ ਪਹਿਲਾ ਨਾਮ ਸੀ ਤੇਗ ਮੱਲ ਜੀ। ਇਹ ਜਦੋਂ ਬਾਹਰ ਗਏ, ਇਹਨਾਂ ਨੇ ਬਾਹਰ ਜਾ ਕੇ ਦੇਖਿਆ ਵੀ ਇਹਨਾਂ ਦਾ ਇੱਕ ਮਿੱਤਰ ਵਾ ਬਚਪਨ ਦਾ ਹਾਣੀ ਆ, ਉਹਦੇ ਤਨ ਦੇ ਕੱਪੜੇ ਬੜੇ ਫਟੇ ਨੇ, ਬੜੇ ਪੁਰਾਣੇ ਨੇ। ਸਤਿਗੁਰੂ ਨੇ ਉਹਦੇ ਉੱਤੇ ਤਰਸ ਕੀਤਾ, ਉਹਨਾਂ ਨੂੰ ਆਪਣੇ ਨਵੇਂ ਕੱਪੜੇ ਦੇ ਦਿੱਤੇ ਤੇ ਉਹਦੇ ਪੁਰਾਣੇ ਆਪ ਪਾ ਲਏ। ਜਦੋਂ ਘਰੇ ਆਏ ਤੇ ਮਾਤਾ ਜੀ ਨੇ ਪੁੱਛਿਆ ਵੀ ਤੁਹਾਨੂੰ ਤੇ ਨਵੇਂ ਬਸਤਰ ਪਾਏ ਸੀ, ਵਿਆਹ ਦਾ ਮੌਕਾ ਏ, ਆਹ ਕੱਪੜੇ ਤੁਸੀਂ ਪੁਰਾਣੇ ਪਾ ਕੇ ਆ ਗਏ ਹੋ। ਤਾਂ ਗੁਰੂ ਤੇਗ ਬਹਾਦਰ ਜੀ ਨੇ ਆਖਿਆ, ਮਾਂ ਮੇਰਾ ਇੱਕ ਹਾਣੀ ਆ, ਮੇਰਾ ਇੱਕ ਸਾਥੀ ਆ, ਬੜਾ ਹੀ ਗਰੀਬ ਆ, ਉਹਦੇ ਤਨ ਤੇ ਕੱਪੜੇ ਨਹੀਂ ਸੀ, ਫਟੇ ਸਨ, ਮੇਰੇ ਕੋਲੋਂ ਦੇਖ ਹੀ ਨਹੀਂ ਹੋਇਆ, ਮੈਂ ਆਪਣੇ ਕੱਪੜੇ ਉਹਨਾਂ ਨੂੰ ਦੇ ਆਇਆ ਵਾਂ। ਜਿਹੜਾ ਗੁਰੂ ਆਪਣੇ ਹਾਣੀ ਦੇ ਤਨ ਦੇ ਫਟੇ ਹੋਏ ਕੱਪੜੇ ਨਹੀਂ ਦੇਖ ਸਕਦਾ, ਉਹ ਇਸ ਹਿੰਦੁਸਤਾਨ ਦੇ ਅੰਦਰ ਜਦੋਂ ਧਰਮ ਦੀ ਚਾਦਰ ਇਥੋਂ ਦੇ ਹਿੰਦੂ ਲੋਕਾਂ ਤੋਂ ਲਾਹੀ ਜਾ ਰਹੀ ਸੀ ਤਾਂ ਉਹਨੂੰ ਕਿਵੇਂ ਜਰ ਸਕਦੇ ਸਨ। ਇਸੇ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਸਮਕਾਲੀ ਕਵੀ ਕਵੀ ਸੈਨਾਪਤ ਸਿੰਘ ਜੀ ਲਿਖਦੇ ਆ, ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਪਾਤਸ਼ਾਹ, ਤੁਸੀਂ ਸ੍ਰਿਸ਼ਟੀ ਦੀ ਚਾਦਰ ਹੋ, ਤੁਸੀਂ ਧਰਮ ਦੀ ਚਾਦਰ ਹੋ, ਤੁਸੀਂ ਸਾਰਿਆਂ ਦੇ ਤਨ ਨੂੰ ਆਪਣਾ ਸੀਸ ਦੇ ਕੇ ਧਰਮ ਦੀ ਚਾਦਰ ਨੂੰ ਸੱਚੇ ਪਾਤਸ਼ਾਹ ਬਣਾ ਕੇ ਤਨ ਨੂੰ ਇਹਨਾਂ ਦੇ ਧਰਮ ਨੂੰ ਬਚਾ ਲਿਆ ਹੈ। ਹੁਣੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਸਰਦਾਰ ਦਲਜੀਤ ਸਿੰਘ ਜੀ ਭਿੰਡਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ ਤੁਹਾਨੂੰ ਆਪਾਂ ਸਾਰਿਆਂ ਨੂੰ ਦੱਸ ਰਹੇ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਮੁੱਚਾ ਜੀਵਨ ਮਨੁੱਖਤਾ ਦੇ ਭਲੇ ਦੇ ਵਿੱਚ ਸੀ, ਸੰਸਾਰ ਦੇ ਕਲਿਆਣ ਦੇ ਵਿੱਚ ਸੀ। ਔਰ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਦਿਆਂ ਹੋਇਆਂ ਚੰਗੇ ਕਰਮ ਕਰਨ ਦਾ ਉਪਦੇਸ਼ ਦਿੱਤਾ, ਨੇਕ ਕੰਮ ਕਰਨ ਦਾ ਉਪਦੇਸ਼ ਦਿੱਤਾ। ਮੈਂ ਪੜ੍ਹ ਰਿਹਾ ਸੀ ਇਤਿਹਾਸ ਦੇ ਅੰਦਰ, ਗੁਰੂ ਸਾਹਿਬ ਜਦੋਂ ਧਮਤਾਨ ਸਾਹਿਬ ਗਏ, ਇਲਾਕੇ ਦੀ ਸੰਗਤ ਨੇ ਆਖਿਆ, ਜੀ ਪਾਤਸ਼ਾਹ, ਇੱਥੇ ਪਾਣੀ ਦੀ ਬੜੀ ਕਮੀ ਹੈ, ਇੱਥੇ ਪਾਣੀ ਦੀ ਬੜੀ ਕਿੱਲਤ ਹੈ, ਇੱਥੇ ਖੂਹ ਲਗਾ ਦਿਓ। ਉੱਥੇ ਜਿੰਨੀ ਵੀ ਭੇਟਾ ਇਕੱਠੀ ਹੋਈ ਸੀ, ਪਾਤਸ਼ਾਹ ਨੇ ਕਿਹਾ ਵੀ ਇਹਦੇ ਨਾਲ ਖੂਹ ਲਗਾ ਦਿਓ। ਉਦੋਂ ਉੱਥੇ ਗੁਰੂ ਘਰ ਦਾ ਮਸੰਦ ਸੀ ਭਾਈ ਦੱਗੋ ਜੀ। ਭਾਈ ਦੱਗੋ ਨੂੰ ਆਖਿਆ ਵੀ ਅਸੀਂ ਅੱਗੇ ਚੱਲੇ ਹਾਂ ਪ੍ਰਚਾਰ ਲਈ, ਇੱਥੇ ਤੁਸੀਂ ਖੂਹ ਲਗਵਾ ਦਿਓ। ਸੱਚੇ ਪਾਤਸ਼ਾਹ ਅੱਗੇ ਚਲੇ ਗਏ। ਭਾਈ ਦੱਗੋ ਦੇ ਮਨ ਦੇ ਵਿੱਚ ਲਾਲਚ ਆ ਗਿਆ। ਉਹਨੇ ਆਖਿਆ ਵੀ ਖੂਹ ਤੇ ਲੱਗੇ, ਪਰ ਲੱਗੇ ਮੇਰੇ ਖੇਤਾਂ ਵਿੱਚ, ਤਾਂ ਕਿ ਪਹਿਲਾਂ ਮੈਨੂੰ ਪਾਣੀ ਮਿਲੇ, ਫਿਰ ਲੋਕ ਮੇਰੇ ਕੋਲੋਂ ਮੰਗ ਕੇ ਲੈਣ, ਲੋਕਾਂ ਤੇ ਮੇਰਾ ਅਹਿਸਾਨ ਬਣਿਆ ਰਵੇ। ਹੁਣ ਪੈਸਾ ਸੀ ਉਹ ਗੁਰੂ ਘਰ ਦਾ। ਉਹਨੇ ਖੂਹ ਪਟਾਉਣਾ ਸ਼ੁਰੂ ਕੀਤਾ। ਦਿਨੇ ਖੂਹ ਪੁੱਟਣਾ ਤੇ ਰਾਤ ਨੂੰ ਵਿੱਚੇ ਮਿੱਟੀ ਪੈ ਜਾਣੀ। ਅਗਲੇ ਦਿਨ, ਤੀਜੇ ਦਿਨ, ਕਈ ਦਿਨ ਇਹੋ ਹੀ ਕੰਮ ਚੱਲਿਆ। ਜਦੋਂ ਗੁਰੂ ਸਾਹਿਬ ਵਾਪਸ ਆਏ ਤਾਂ ਸੰਗਤ ਨੇ ਆਖਿਆ, ਪਾਤਸ਼ਾਹ ਜੀ, ਪਤਾ ਨਹੀਂ ਕੀ ਗੱਲ ਏ, ਖੂਹ ਤੇ ਪੁੱਟ ਰਹੇ ਹਾਂ, ਦਿਨੇ ਪੁੱਟੀਦਾ, ਰਾਤ ਨੂੰ ਮਿੱਟੀ ਵਿੱਚੇ ਡਿੱਗ ਜਾਂਦੀ ਹੈ। ਗੁਰੂ ਸਾਹਿਬ ਨੇ ਭਾਈ ਦੱਗੋ ਨੂੰ ਸੱਦਿਆ ਤੇ ਹੱਸੇ, ਕਹਿਣ ਲੱਗੇ, ਭਾਈ ਦੱਗੋ, ਲੋਭ ਦੇ ਉੱਤੇ ਧਰਮ ਦੀ ਉਸਾਰੀ ਨਹੀਂ ਹੁੰਦੀ ਹੈ। ਤੁਹਾਡੇ ਮਨ ਵਿੱਚ ਲੋਭ ਆ ਗਿਆ ਕਿ ਸੰਗਤ ਦਾ ਪੈਸਾ ਵਾ, ਖੂਹ ਤੇ ਲੱਗੇ ਤੇ ਲੱਗੇ ਮੇਰੇ ਖੇਤਾਂ ਵਿੱਚ, ਮੇਰੀ ਪੈਲੀ ਵਿੱਚ, ਇਹ ਖੂਹ ਨਹੀਂ ਇੱਥੇ ਪੁੱਟਿਆ ਜਾਣਾ। ਭਾਈ ਦੱਗੋ, ਤੂੰ ਆਪਣੇ ਖੇਤਾਂ ਵਿੱਚ ਹੀ ਕਿਉਂ ਪੁੱਟ ਰਿਹਾ ਸੀ? ਕਹਿਣ ਲੱਗਾ, ਪਾਤਸ਼ਾਹ, ਗੱਲ ਤੁਹਾਡੀ ਠੀਕ ਆ, ਮੇਰੇ ਮਨ ਵਿੱਚ ਲਾਲਚ ਆ ਗਿਆ ਸੀ। ਬਾਅਦ ਵਿੱਚ ਦੂਜੀ ਥਾਂ ਤੇ ਖੂਹ ਪੁੱਟਿਆ, ਖੂਹ ਬਣਿਆ ਵੀ ਔਰ ਜਲ ਵੀ ਆ ਗਿਆ। ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਲੋਭੀ ਤੇ ਲਾਲਚੀ ਨਹੀਂ ਹੋਣਾ ਹੈ, ਸਬਰ ਨਾਲ ਜੀਵਨ ਬਤੀਤ ਕਰਨਾ। ਜੋ ਵੀ ਰੱਬ ਨੇ ਦਿੱਤਾ ਵਾ ਨਾ, ਰੱਬ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਰੱਬ ਦਾ ਡਰ ਰੱਖ ਕੇ ਉਹਦੇ ਵਿੱਚ ਜੀਵਨ ਬਤੀਤ ਕਰਨਾ, ਆਪਾਂ ਕਦੇ ਵੀ ਲੋਭ ਲਾਲਚ ਨਹੀਂ ਕਰਨਾ ਹੈ। ਇਹ ਉਪਦੇਸ਼ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਦਿੱਤਾ। ਅੱਜ ਦਾ ਆਪਾਂ ਯੁੱਗ ਵੇਖੀਏ, ਪਦਾਰਥਵਾਦੀ ਯੁੱਗ ਹੈ, ਪੈਸਿਆਂ ਦੀ ਵੈਸੇ ਕੋਈ ਕਮੀ ਨਹੀਂ, ਪਰ ਸਾਡੇ ਜੀਵਨ ਦੇ ਵਿੱਚ ਟਿਕਾ ਨਹੀਂ ਹੈ, ਸੁੱਖ ਨਹੀਂ ਹੈ। ਅਸੀਂ ਜਦੋਂ ਕੱਚੇ ਘਰਾਂ ਵਿੱਚ ਵੀ ਰਹਿੰਦੇ ਸੀ ਸੁਖੀ ਸੀ, ਕਿਉਂਕਿ ਉਦੋਂ ਸਾਡੇ ਕੋਲ ਧਰਮ ਸੀ। ਤੋ ਮੈਂ ਬੇਨਤੀ ਕਰਾਂ, ਆਪਾਂ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦੇ ਗੁਣ ਧਾਰਨ ਕਰੀਏ, ਧਰਮ ਨੂੰ ਧਾਰਨ ਕਰੀਏ, ਸਹਿਜ ਰੱਖੀਏ, ਸਬਰ ਰੱਖੀਏ, ਸੰਤੋਖ ਰੱਖੀਏ ਤੇ ਸੁੱਖ ਵੀ ਆ ਜਾਵੇਗਾ। ਗੁਰਬਾਣੀ ਸਾਨੂੰ ਸਬਰ ਅਤੇ ਸਿਦਕ ਦੀ ਦਾਤ ਦਿੰਦੀ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਹੀ ਨੇ ਨਾ, ਉਹਨਾਂ ਦੇ ਲਈ ਸ਼ਹਾਦਤ ਦੇਣ ਤੁਰੇ ਜਿਨ੍ਹਾਂ ਨਾਲ ਸਿਧਾਂਤ ਨਹੀਂ ਮਿਲਦੇ। ਮੈਂ ਬਹੁਤਾ ਵਿਸਥਾਰ ਚ ਨਾ ਜਾਵਾਂ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕਰਨਾ ਸੀ, ਉਹਨਾਂ ਦੇ ਨਾਲ ਤਿੰਨ ਸਿੱਖ ਜਿਹੜੇ ਸਨ ਉਹਨਾਂ ਨੂੰ ਪਹਿਲਾਂ ਸ਼ਹੀਦ ਕੀਤਾ ਜਾਣਾ ਸੀ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ। ਤਿੰਨਾਂ ਸਿੱਖਾਂ ਨੂੰ ਪੁੱਛਿਆ ਗਿਆ। ਪ੍ਰੇਮ ਵੇਖੋ ਸਿੱਖਾਂ ਦਾ ਗੁਰੂ ਦੇ ਨਾਲ, ਇਹ ਪ੍ਰੇਮ ਸਾਡਾ ਸਾਰਿਆਂ ਦਾ ਗੁਰੂ ਨਾਲ ਚਾਹੀਦਾ। ਅਸੀਂ ਗੁਰੂ ਦੇ ਸਿੱਖ ਵਾਂ। ਭਾਈ ਮਤੀ ਦਾਸ ਨੂੰ, ਭਾਈ ਸਤੀ ਦਾਸ ਜੀ ਨੂੰ, ਭਾਈ ਦਇਆਲਾ ਜੀ ਨੂੰ ਪੁੱਛਿਆ ਗਿਆ, ਤੁਹਾਡੀ ਆਖਰੀ ਇੱਛਾ ਕਿਹੜੀ ਹੈ? ਤਾਂ ਤਿੰਨਾਂ ਸਿੱਖਾਂ ਦੀ ਇੱਕੋ ਹੀ ਇੱਛਾ ਸੀ, ਕਿਹੜੀ? ਜਦੋਂ ਅਸੀਂ ਸ਼ਹੀਦ ਹੋਈਏ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਇਹ ਬੜੀ ਪਤੇ ਦੀ ਗੱਲ ਹੈ। ਅੱਜ ਵੀ ਸਾਡੇ ਸਾਰਿਆਂ ਦੇ ਮੁਖ ਸਾਡੇ ਗੁਰੂ ਵੱਲ, ਗੁਰੂ ਗ੍ਰੰਥ ਸਾਹਿਬ ਵੱਲ ਹੋਣੇ ਚਾਹੀਦੇ ਨੇ। ਅਸੀਂ ਹਮੇਸ਼ਾ ਹੀ ਆਪਣੇ ਗੁਰੂ ਨਾਲ ਜੁੜੇ ਹੋਈਏ। ਜੇ ਸਾਡੇ ਮੁਖ ਸਾਡੇ ਗੁਰੂ ਵੱਲ ਨੇ ਤਾਂ ਭਾਵੇਂ ਸਿੱਖ ਨੂੰ ਆਰੇ ਨਾਲ ਵੀ ਚੀਰ ਦਿੱਤਾ ਸੀ, ਉਹਨੇ ਆਹ ਨਹੀਂ ਸੀ ਕੀਤੀ। ਭਾਵੇਂ ਸਿੱਖ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਸੀ, ਪਰ ਉਹਨੇ ਈਨ ਨਹੀਂ ਸੀ ਮੰਨੀ। ਭਾਵੇਂ ਭਾਈ ਦਇਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਸੀ, ਪਰ ਭਾਈ ਦਇਆਲਾ ਜੀ ਕੋਈ ਡਰੇ ਨਹੀਂ ਸੀ। ਜਿਵੇਂ ਉਹਨਾਂ ਤਿੰਨ ਸਿੱਖਾਂ ਨੇ ਆਪਣੇ ਮੁਖ ਆਪਣੇ ਗੁਰੂ ਵੱਲ ਰੱਖੇ, ਅੱਜ ਕੌਮ ਨੂੰ ਲੋੜ ਹੈ ਅਸੀਂ ਸਾਰੇ ਜਾਣੇ ਆਪਣੇ ਮੁਖ ਆਪਣੇ ਗੁਰੂ ਵੱਲ ਰੱਖੀਏ, ਹੋਰ ਪਾਸੇ ਨਾ ਮੁਖ ਕਰੀਏ, ਭਰੋਸਾ ਗੁਰੂ ਗ੍ਰੰਥ ਸਾਹਿਬ ਤੇ ਕਰੀਏ, ਉਹੀ ਸਾਡੇ ਹੁਣ ਗੁਰੂ ਨੇ, ਦਸ ਪਾਤਸ਼ਾਹੀਆਂ ਤੇ ਕਰੀਏ। ਫੇਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜਦੋਂ ਜਲਾਦ ਜਲਾਲੂਦੀਨ ਉਹਦੀ ਤੇਗ ਸਤਿਗੁਰੂ ਦੇ ਸਿਰ ਦੇ ਉੱਤੇ ਚੱਲੀ, ਤਾਂ ਕਲਗੀਧਰ ਪਾਤਸ਼ਾਹ ਜੀ ਕੀ ਲਿਖਦੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ? ਉਹ ਕਹਿੰਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਕਲੋ ਬੜੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਇਹ ਜਿਹੜਾ ਸਿਰੜ ਆ ਨਾ, ਇਹ ਭਾਗਾਂ ਵਾਲਿਆਂ ਨੂੰ ਮਿਲਦਾ। ਅਸੀਂ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਵਾਂ, ਸਿਰੜ ਰੱਖੀਏ, ਸਿਦਕ ਰੱਖੀਏ। ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਵਾਂ ਵੱਡੀ ਗਿਣਤੀ ਦੇ ਵਿੱਚ। ਮੈਂ ਅਕਤੂਬਰ ਮਹੀਨੇ ਚ ਲਾਹੌਰ ਗਿਆ, ਉੱਥੇ ਇੱਕ ਗੁਰਦੁਆਰਾ ਵਾ, ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀਆਂ। ਉਸ ਗੁਰਦੁਆਰੇ ਦੇ ਵਿੱਚ ਇੱਕ ਪੁਰਾਤਨ ਖੂਹ ਵੀ ਆ, ਅੱਜ ਵੀ ਹੈਗਾ। ਇਹ ਉਹ ਥਾਂ ਜਿੱਥੇ ਮਾਵਾਂ ਨੇ ਸਿਰੜ ਨੂੰ ਕਾਇਮ ਰੱਖਿਆ। ਮਾਵਾਂ ਦੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਸੀ ਜ਼ਕਰੀਆ ਖਾਨ ਨੇ, ਮੀਰ ਮੰਨੂ ਨੇ, ਯਹੀਆ ਖਾਨ ਨੇ ਤੇ ਹੋਰ ਕਈਆਂ ਨੇ। ਪਰ ਕਿਸੇ ਵੀ ਮਾਂ ਨੇ ਧਰਮ ਨਹੀਂ ਛੱਡਿਆ, ਧਰਮ ਤੋਂ ਪਾਸੇ ਨਹੀਂ ਹੋਏ। ਮੈਂ ਆਪਣੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਅੱਜ ਵੀ ਬੜੀ ਲੋੜ ਆ, ਤੁਸੀਂ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜੋ। ਰਾਤ ਨੂੰ ਬੱਚਾ ਸੌਣ ਲੱਗੇ, ਬੱਚੇ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ ਦੱਸੋ ਕਿ ਕਿਵੇਂ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਦਿੱਤੀ।
ਕਿਵੇਂ ਗੁਰੂ ਕੇ ਸਿੱਖਾਂ ਨੇ ਈਨ ਨਹੀਂ ਮੰਨੀ, ਉਹ ਸਾਖੀਆਂ ਭਿੰਡਰ ਸਾਹਿਬ ਬੈਠੇ ਆ, ਜਿੰਨੀਆਂ ਵੀ ਤੁਹਾਨੂੰ ਧਾਰਮਿਕ ਕਿਤਾਬਾਂ ਚਾਹੀਦੀਆਂ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਬੜੀ ਮਿਹਨਤ ਕਰਦੇ ਆ, ਇਹਨਾਂ ਦੇ ਕੋਲੋਂ ਸਾਖੀਆਂ ਦੀਆਂ ਕਿਤਾਬਾਂ ਮੰਗਵਾਓ, ਜਿਹੜੀਆਂ ਮੇਰੀਆਂ ਭੈਣਾਂ ਪੜ੍ਹ ਸਕਦੀਆਂ ਪੜ੍ਹਨ, ਬੱਚੇ ਪੜ੍ਹਨ, ਤੇ ਬੱਚਿਆਂ ਨੂੰ ਆਪਾਂ ਇਤਿਹਾਸ ਦੇ ਨਾਲ ਦੱਸੀਏ ਕਿ ਸਾਡਾ ਇਤਿਹਾਸ ਕਿੱਡਾ ਵੱਡਾ ਹੈ। ਅਸੀਂ ਕਦੀ ਡਰੇ ਨਹੀਂ ਹਾਂ। ਤੁਸੀਂ ਦਿੱਲੀ ਜਾਓ ਨਾ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਤਿੰਨ ਸਿੱਖਾਂ ਦੀ ਸ਼ਹਾਦਤ, ਇਹ ਸਿੱਖਾਂ ਦੀ ਚੜ੍ਹਦੀ ਕਲਾ ਸੀ। ਹਕੂਮਤ ਕਹਿੰਦੀ ਸੀ ਗੁਰੂ ਨੂੰ ਸ਼ਹੀਦ ਕਰਕੇ ਗੁਰੂ ਦੀ ਦੇਹ ਨੂੰ ਸੰਭਾਲਣ ਨਹੀਂ ਦੇਣਾ, ਪਰ ਸਿੱਖਾਂ ਨੇ ਇਹ ਗੱਲ ਪੂਰੀ ਨਹੀਂ ਹੋਣ ਦਿੱਤੀ। ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ, ਉਹ ਸਤਿਗੁਰੂ ਦਾ ਸੀਸ ਲੈ ਕੇ ਆਏ ਇੱਥੇ ਅਨੰਦਪੁਰ ਸਾਹਿਬ, ਔਰ ਬਾਬਾ ਲੱਖੀ ਸ਼ਾਹ ਵਣਜਾਰਾ ਵੱਡਾ ਧਨਾੜ ਸਿੱਖ ਆ, ਆਪਣੇ ਮਹਿਲ ਨੁਮਾ ਘਰ ਦੇ ਵਿੱਚ ਗੁਰੂ ਸਾਹਿਬ ਦੇ ਧੜ ਨੂੰ ਬਾ ਅਦਬ ਰੱਖਿਆ, ਅਦਬ ਦੇ ਨਾਲ ਸਤਿਕਾਰ ਨਾਲ ਸੰਸਕਾਰ ਕੀਤਾ, ਘਰ ਨੂੰ ਅੱਗ ਲਾਤੀ, ਕਿਸੇ ਨੂੰ ਸ਼ੱਕ ਨਾ ਹੋਵੇ। ਇਹ ਪ੍ਰੇਮ ਵਾ ਸਿੱਖ ਦਾ ਗੁਰੂ ਨਾਲ। ਅਸੀਂ ਗੁਰੂ ਦੇ ਵਾਸਤੇ ਕੁਛ ਵੀ ਕੁਰਬਾਨ ਕਰ ਸਕਦੇ ਹਾਂ। ਸਾਨੂੰ ਆਪਣੇ ਗੁਰੂ ਦੇ ਨਾਲ ਮੁਹੱਬਤ ਹੈ, ਸਾਨੂੰ ਆਪਣੇ ਗੁਰੂ ਦੇ ਨਾਲ ਇਸ਼ਕ ਵਾ। ਇਹ ਜੋ ਗੁਰੂ ਦੇ ਨਾਲ ਸਾਡੀ ਮੁਹੱਬਤ ਹੈ, ਇਹ ਸਾਖੀਆਂ ਆਪਣੇ ਬੱਚਿਆਂ ਨੂੰ ਆਪਾਂ ਸਾਰੇ ਜਾਣੇ ਦੱਸੀਏ। ਜੇ ਬੱਚਿਆਂ ਨੂੰ ਧਰਮ ਨਾਲ ਜੋੜਾਂਗੇ ਆਪਾਂ, ਬੱਚੇ ਯੋਧੇ ਬਣਨਗੇ, ਬੱਚੇ ਤਗੜੇ ਬਣਨਗੇ, ਸਾਡੇ ਬੱਚੇ ਕਦੀ ਡਰਨਗੇ ਨਹੀਂ। ਤੋ ਮੈਂ ਮਾਵਾਂ ਭੈਣਾਂ ਨੂੰ ਵਿਸ਼ੇਸ਼ ਅਪੀਲ ਕਰਦਾ ਵਾਂ ਕਿ ਆਪਾਂ ਧਰਮੀ ਮਾਵਾਂ ਬਣਨਾ ਵਾ, ਧਰਮੀ। ਜਿਹੜੀ ਮਾਂ ਖੁਦ ਪਾਠ ਕਰੂਗੀ, ਬੱਚਾ ਵੀ ਪਾਠ ਕਰੂਗਾ। ਜਿਹੜਾ ਬਾਪੂ ਖੁਦ ਪਾਠ ਕਰੂਗਾ, ਬੱਚਾ ਵੀ ਕਰੂਗਾ। ਤੇ ਜੇ ਬਾਪ ਆਪ ਸ਼ਾਮ ਨੂੰ ਸ਼ਰਾਬ ਦੇ ਠੇਕੇ ਨੂੰ ਤੁਰੇਗਾ ਤੇ ਬੱਚਾ ਵੀ ਉਧਰ ਨੂੰ ਹੀ ਤੁਰੇਗਾ। ਅਸੀਂ ਆਪਣੇ ਬੱਚਿਆਂ ਨੂੰ ਸੱਚ ਦੇ ਰਾਹ ਤੇ ਤੋਰਨਾ, ਨੇਕੀ ਦੇ ਰਾਹ ਤੇ ਤੋਰਨਾ, ਧਰਮ ਦੇ ਰਾਹ ਤੇ ਤੋਰਨਾ, ਸਾਨੂੰ ਵੀ ਤੁਰਨਾ ਪੈਣਾ। ਸਿੱਖੀ ਬੜੀ ਅਨਮੋਲ ਹੈ, ਸਿੱਖੀ ਬੜੀ ਕੀਮਤੀ ਹੈ। ਆਪਾਂ ਤੇ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਰਹਿਣ ਵਾਲੇ ਆ। ਸਾਡੇ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾ ਕੇ ਵੀ ਕਿਹਾ, ਆਪਣੇ ਬਜ਼ੁਰਗਾਂ ਵੱਲ ਹੀ ਵੇਖਿਆ ਨਾ, ਸੰਗਤ ਹੀ ਬੈਠੀ ਸੀ ਸਾਹਮਣੇ। ਜਦੋਂ ਮਾਤਾ ਸੁੰਦਰ ਕੌਰ ਜੀ ਨੇ ਕਿਹਾ ਵੀ ਭਾਈ ਦਇਆ ਸਿੰਘ ਤੇ ਦਿਸਦੇ ਆ, ਭਾਈ ਮਨੀ ਸਿੰਘ ਦਿਸਦੇ ਆ, ਨਾ ਬਾਬਾ ਅਜੀਤ ਸਿੰਘ ਸਾਹਿਬਜ਼ਾਦਾ ਦਿਸਦਾ, ਨਾ ਬਾਬਾ ਜੁਝਾਰ ਸਿੰਘ, ਨਾ ਜੋਰਾਵਰ ਸਿੰਘ ਬਾਬਾ ਜੀ ਤੇ ਨਾ ਬਾਬਾ ਫਤਿਹ ਸਿੰਘ, ਮੇਰੇ ਪੁੱਤ ਕਿੱਥੇ ਆ? ਤੇ ਗੁਰੂ ਨੇ ਕੀ ਕਿਹਾ? ਇਨ ਪੁੱਤਰਨ ਕੇ ਸੀਸ ਪਰ, ਸੰਗਤ ਵੱਲ ਵੇਖ ਕੇ, ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਆਪਾਂ ਜੀਵਤ ਕਈ ਹਜ਼ਾਰ ਦੇ ਵਾਰਸ ਹਾਂ। ਜਿੰਦਾ ਰਹਿਣਾ ਵਾ ਸਿੱਖੀ ਕਰਕੇ, ਜ਼ਮੀਰ ਕਰਕੇ। ਆਪ ਵੀ ਗੁਰੂ ਨਾਲ ਜੁੜਨਾ, ਬੱਚਿਆਂ ਨੂੰ ਜੋੜਨਾ। ਸਾਡੇ ਨੇੜੇ ਤੇੜੇ ਕੋਈ ਵੀ ਆ ਕੇਸਾਂ ਦੀ ਬੇਅਦਬੀ ਕਰਦਾ, ਪ੍ਰੇਮ ਨਾਲ ਸਮਝਾਈਏ, ਮੁਹੱਬਤ ਨਾਲ ਕਹੀਏ, ਮੁੜ ਆਉਣਗੇ, ਆਪਣੇ ਬੱਚੇ ਆ। ਆਪਾਂ ਵੀ ਜੁੜੀਏ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰੀਏ। ਦੁੱਖ ਹੋਵੇ ਸੁੱਖ ਹੋਵੇ, ਅਰਦਾਸ ਗੁਰੂ ਗ੍ਰੰਥ ਸਾਹਿਬ ਅੱਗੇ ਆਪਾਂ ਕਰਨੀ। ਸਾਡਾ ਗੁਰੂ ਜਾਗਤ ਜੋਤ ਗੁਰੂ ਹੈ, ਸਾਡਾ ਗੁਰੂ ਹਾਜ਼ਰ ਨਾਜ਼ਰ ਗੁਰੂ ਹੈ। ਅਸੀਂ ਸੱਚੇ ਦਿਲੋਂ ਗੁਰੂ ਗ੍ਰੰਥ ਸਾਹਿਬ ਅੱਗੇ ਜਿਹੜੀ ਵੀ ਅਰਦਾਸ ਕਰਾਂਗੇ, ਸਤਿਗੁਰੂ ਜੀ ਨੇ ਉਹ ਅਰਦਾਸ ਕਬੂਲ ਕਰਨੀ ਹੈ। ਜ਼ਿਆਦਾ ਤੋਂ ਜ਼ਿਆਦਾ ਬਾਣੀ ਦਾ ਪਾਠ ਕਰੀਏ, ਬਾਣੀ ਦੇ ਪਹਿਰੇ ਵਧਾਈਏ। ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਦਾ ਪਾਠ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤਾ ਮਿਟਾਈ, ਉਥੋਂ ਸਾਰੀਆਂ ਚਿੰਤਾਵਾਂ ਮਿਟ ਜਾਣਗੀਆਂ। ਤੋ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਆਪਾਂ ਹਿਮਾਚਲ ਦੇ ਵਿੱਚ ਖੁਆਰ ਹੋਏ ਸਭ ਮਿਲਣਗੇ, ਜਿਹੜੀ ਧਰਮ ਪ੍ਰਚਾਰ ਦੀ ਲਹਿਰ ਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਹਿਮਾਚਲ ਦੇ ਵਿੱਚ ਪਹਿਲਾ ਆਪਣਾ ਗੁਰਮਤਿ ਸਮਾਗਮ ਆ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਈਆਂ। ਗੁਰਦੁਆਰਾ ਬਾਬਾ ਰਾਮ ਸਿੰਘ ਜੀ, ਗੁਰਦੁਆਰਾ ਗਿੜਗਿੜਾ ਸਾਹਿਬ ਬਾਬਾ ਰਾਮ ਸਿੰਘ ਜੀ ਦਾ ਸਥਾਨ ਆ, ਪਿੰਡ ਦੇਹਲਾ ਸਰਦਾਰ ਜਗਦੇਵ ਸਿੰਘ ਜੀ ਇਹ ਸਾਰਾ ਪ੍ਰੋਗਰਾਮ ਤੇ ਹੋਰ ਸੱਜਣ ਲਾਈਵ ਕਰਦੇ ਆ। ਭਾਈ ਮਹਿੰਦਰ ਸਿੰਘ ਜੀ, ਭਾਈ ਅਜਮੇਰ ਸਿੰਘ ਜੀ, ਬੱਗਾ ਸਿੰਘ ਜੀ, ਕਰਨਲ ਸਾਹਿਬ, ਸਰਦਾਰ ਨਿਰਮਲ ਸਿੰਘ, ਸਾਰੀ ਸੰਗਤ ਖਾਸ ਆ। ਮੈਂ ਸੰਗਤ ਨੂੰ ਬੇਨਤੀ ਕਰਦਾ ਇਸੇ ਤਰ੍ਹਾਂ ਹੀ ਜੁੜੇ ਰਹਿਣਾ।